ਮੇਰੀ ਨਾ ਇਹ ਬੇਟੀ ਆ ਇਹਨਾਂ ਸਕੂਲ ਦਾ ਹੋਮਵਰਕ ਕਰ ਸੀ ਰਹੀ ਸੀ ਪ੍ਰੋਜੈਕਟ ਬਣਾ ਰਹੀ ਸੀ ਤੇ ਇਹਨੇ ਨਾ ਸੇਫਟੀ ਪਿੰਨ ਜਿਹੜੀ ਉਹ ਮੂੰਹ ਦੇ ਵਿੱਚ ਰੱਖੀ ਹੋਈ ਸੀ ਤੇ ਉਹ ਇਹਨੂੰ ਖਾਂਸੀ ਆਈ ਤੇ ਉਹ ਸੇਫਟੀ ਪਿੰਨ ਜਿਹੜੀ ਉਹ ਇਹਦੇ ਅੰਦਰ ਚਲ ਗਈ ਫਿਰ ਅਸੀਂ ਤਾਂ ਹੀ ਧਾਰੀਵਾਲ ਤੋਂ ਹੀ ਅਸੀਂ ਫਿਰ ਢਿੱਲੋ ਡਾਕਟਰ ਦੇ ਗਏ ਉਹਨਾਂ ਨੇ ਸਾਨੂੰ ਗਰਦਾਸਪੁਰ ਅਮਨਦੀਪ ਕੋ ਡਾਕਟਰ ਜਿਹੜਾ ਉਹਨਾਂ ਕੋ ਭੇਜਿਆ ਤੇ ਇਹਨਾਂ ਨੇ ਕਿ ਉਹ ਬਕਸੂ ਆ ਜਿਹੜਾ ਉਹ ਚੀਰ ਫਾਰ ਤੋਂ ਬਿਨਾ ਹੀ ਆਪਰੇਟ ਤੋਂ ਬਿਨਾ ਹੀ ਉਹ ਜਿਹੜਾ ਉਹ ਕੱਟ ਦਿੱਤਾ ਵਾ ਤੇ ਵਧੀਆ ਡਾਕਟਰ ਆ ਜੇ ਤਾਂ ਕਿਹਨ ਕੋਈ ਵੀ ਇਸ ਤਰ੍ਹਾਂ ਦੀ ਦਿੱਕਤ ਦਾ ਪ੍ਰੋਬਲਮ ਆ অপারেਟ ਕਰਨ ਤੋਂ ਬਗੈਰ ਤੁਸੀਂ ਇਖੇੜਵਾ ਸਕਦੇ ਹੋ ਸਸੀ ਗਾਲ ਦੋਸਤੋ ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ ਮੈਂ ਸਿੱਧੂ ਲੀਵਰ ਐਂਡ ਗੈਸਟਰੋ ਸੁਪਰ ਸਪੈਸ਼ਲਿਟੀ ਦਾ ਓਨਰ ਹਾਂ ਮੇਰਾ ਸੈਂਟਰ ਜਿਹੜਾ ਕਿ ਸ਼ੁਭਮ ਇਨਕਲੇ ਬਟਾਲਾ ਰੋਡ ਗੁਰਦਾਸਪੁਰ ਦੇ ਵਿੱਚ ਸਥਿਤ ਹੈ ਇਸ ਵੀਡੀਓ ਰਸਤੇ ਮੈਂ ਅੱਜ ਇੱਕ ਇਨਫੋਰਮੇਸ਼ਨ ਸਾਰੇ ਲੋਕਾਂ ਨਾਲ ਸ਼ੇਅਰ ਕਰਨਾ ਚਾਹੁੰਦਾ ਹਾਂ ਮੇਰੇ ਕੋਲ ਇੱਕ ਧਾਰੀਵਾਲ ਦਾ ਪੇਸ਼ੈਂਟ ਸੀ ਜਿਸ ਦੀ ਉਮਰ 16 ਸਾਲ ਸੀ ਉਹ ਮੇਰੇ ਕੋਲ ਬੇਸਿਕਲੀ ਸੇਫਟੀ ਪਿੰਨ ਜਿਹਨੂੰ ਬਸਕੂਆ ਕਹਿੰਦੇ ਆ ਆਪਾਂ ਉਹ ਗਲਤੀ ਨਾਲ ਉਸਨੇ ਜਿਹੜਾ ਸੇਫਟੀ ਪਿੰਨ ਹੈ ਉਹ ਮੂੰਹ ਰਸਤੇ ਅੰਦਰ ਫੂਡ ਪਾਈਪ ਦੇ ਵਿੱਚ ਨਗਾ ਲਿਆ ਸੀ ਤੇ ਸਾਡੇ ਕੋਲ ਉਹ ਐਮਰਜੈਂਸੀ ਕੰਡੀਸ਼ਨ ਦੇ ਵਿੱਚ ਆਏ ਤੇ ਮੈਂ ਉਹਨਾਂ ਦਾ ਐਂਡੋਸਕੋਪਿਕਲੀ ਐਂਡੋਸਕੋਪੀ ਰਸਤੇ ਦੇਖਿਆ ਕਿ ਉਹਦਾ ਜਿਹੜਾ ਬਸਕੂਆ ਸੀ ਉਹ ਫੂਡ ਪਾਈਪ ਦੇ ਵਿੱਚ ਫਸਿਆ ਹੋਇਆ ਸੀ ਬਟ ਜਿਹੜੀ ਸਭ ਨਾਲੋਂ ਕ੍ਰਿਟੀਕਲ ਪੋਜੀਸ਼ਨ ਸੀ ਉਹ ਇਹ ਸੀ ਕਿ ਜਿਹੜਾ ਬਸਕੂਆ ਸੋਰ ਸੇਫਟੀ ਪਿੰਨ ਸੀ ਉਹ ਖੁੱਲਾ ਸੀ ਤਾਂ ਉਹਦਾ ਜਿਹੜਾ ਤਿੱਖੀ ਸੂਈ ਹੁੰਦੀ ਹੈਗੀ ਆ ਉਹ ਸਾਡੇ ਵਾਲੇ ਪਾਸੇ ਯਾਨੀ ਕਿ ਐਂਡੋਸਕੋਪੀ ਵਾਲੇ ਪਾਸੇ ਜਾਨੀ ਕਿ ਮੂੰਹ ਪਿਆ ਹੋਇਆ ਸੀ ਅਗਰ ਜੇ ਉਸ ਨੂੰ ਅਸੀਂ ਸਿੱਧਾ ਖਿੱਚਦੇ ਤਾਂ ਉਹ ਪੰਕਚਰ ਹੋ ਕੇ ਫੂਡ ਪਾਈਪ ਨੂੰ ਫਾੜ ਵੀ ਸਕਦੀ ਸੀ ਤਾਂ ਇਹਦੇ ਵਿੱਚ ਅਸੀਂ ਕੀ ਕੀਤਾ ਕਿ ਪਹਿਲਾਂ ਅਸੀਂ ਸੇਫਟੀ ਪਿੰਨ ਨੂੰ ਸਟਮਕ ਚ ਲੈ ਲੈ ਜਾ ਕੇ ਸਟੇਨਰ ਸੇਫਟੀ ਪਿੰਨ ਦੇ ਜਿਹੜੀ ਪਿਛਲਾ ਪੋਰਸ਼ਨ ਹੁੰਦਾ ਆ ਉਸਦੇ ਉਸ ਨੂੰ ਅਸੀਂ ਫੜਿਆ ਤੇ ਹੌਲੀ ਹੌਲੀ ਕਰਕੇ ਮੂੰਹ ਰਸਤੇ ਐਂਡੋਸਕੋਪੀ ਜਿਹਨੂੰ ਦੂਰਬੀਨ ਕਹਿੰਦੇ ਆ ਉਸਦੇ ਰਸਤੇ ਅਸੀਂ ਬਿਨਾ ਕੋਈ ਚੀਰ ਫਾੜ ਤੋਂ ਉਹ ਸੇਫਟੀ ਪਿੰਨ ਬਾਹਰ ਕੱਢਦੇ ਆ ਪੇਸ਼ੈਂਟ ਬਿਲਕੁਲ ਠੀਕ ਹੈ ਉਸ ਨੂੰ ਕੋਈ ਵੀ ਐਡਮਿਸ਼ਨ ਦੀ ਜ਼ਰੂਰਤ ਨਹੀਂ ਹੈ ਤੇ ਪੇਸ਼ੈਂਟ ਨੂੰ ਬਿਨਾ ਕੋਈ ਚੀਰ ਫਾੜ ਦੇ ਬਿਨਾ ਕੋਈ ਦਾਖਲੇ ਤੇ ਅਸੀਂ ਉਸ ਦਾ ਇਹ ਇਲਾਜ ਕੀਤਾ ਧੰਨਵਾਦ ਮੇਰੀ ਨਾਲ ਹੀ ਬੇਟੀ ਆ ਇਹਨਾਂ ਸਕੂਲ ਦਾ ਹੋਮਵਰਕ ਕਰ ਸੀ ਰਹੀ ਸੀ ਪ੍ਰੋਜੈਕਟ ਬਣਾ ਰਹੀ ਸੀ ਤੇ ਇਹਨੇ ਨਾ ਸੇਫਟੀ ਪਿੰਨ ਜਿਹੜੀ ਉਹ ਮੂੰਹ ਦੇ ਵਿੱਚ ਰੱਖੀ ਹੋਈ ਸੀ ਤੇ ਉਹ ਇਹਨੂੰ ਖਾਂਸੀ ਆਈ ਤੇ ਉਹ ਸੇਫਟੀ ਪਿੰਨ ਜਿਹੜੀ ਉਹ ਇਹਦੇ ਅੰਦਰ ਚਲ ਗਈ ਫਿਰ ਅਸੀਂ ਤਾਂ ਹੀ ਧਾਰੀਵਾਲ ਤੋਂ ਹੀ ਅਸੀਂ ਘੱਟੀ ਲੋ ਡਾਕਟਰ ਦੇ ਗਏ ਉਹਨਾਂ ਨੇ ਸਾਨੂੰ ਗਰਦਾਸਪੁਰ ਅਮਨਦੀਪ ਕੋ ਡਾਕਟਰ ਜਿਹੜਾ ਉਹਨਾਂ ਕੋ ਭੇਜਿਆ ਤੇ ਇਹਨਾਂ ਨੇ ਕਿ ਉਹ ਬਕਸੂ ਆ ਜਿਹੜਾ ਉਹ ਚੀਰ ਫਾਰ ਤੋਂ ਬਿਨਾ ਹੀ ਆਪਰੇਟ ਤੋਂ ਬਿਨਾ ਹੀ ਉਹ ਜਿਹੜਾ ਉਹ ਕੱਢ ਦਿੱਤਾ ਵਾ ਤੇ ਵਧੀਆ ਡਾਕਟਰ ਆ ਜੇ ਤੁਹਾਨੂੰ ਕਿਹਨ ਕੋਈ ਵੀ ਇਸ ਤਰ੍ਹਾਂ ਦੀ ਦਿੱਕਤ ਆ ਪ੍ਰੋਬਲਮ ਆ ਕਪਰੇਟ ਕਰਨ ਤੋਂ ਬਗੈਰ ਤੁਸੀਂ ਇਥੇ ਘੜਵਾ ਸਕਦੇ ਹੋ ਸਸੀ ਗੱਲ ਦੋਸਤੋ ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ ਮੈਂ ਸਿੱਧੂ ਲੀਵਰ ਐਂਡ ਗੈਸਟਰੋ ਸੁਪਰ ਸਪੈਸ਼ਲਿਟੀ ਦਾ ਓਨਰ ਹਾਂ ਮੇਰਾ ਸੈਂਟਰ ਜਿਹੜਾ ਕਿ ਸ਼ੁਭਮ ਇਨਕਲੇ ਬਟਾਲਾ ਰੋਡ ਗੁਰਦਾਸਪੁਰ ਦੇ ਵਿੱਚ ਸਥਿਤ ਹੈ ਇਸ ਵੀਡੀਓ ਰਸਤੇ ਮੈਂ ਅੱਜ ਇੱਕ ਇਨਫੋਰਮੇਸ਼ਨ ਸਾਰੇ ਲੋਕਾਂ ਨਾਲ ਸ਼ੇਅਰ ਕਰਨਾ ਚਾਹੁੰਦਾ ਹਾਂ ਮੇਰੇ ਕੋਲ ਇੱਕ ਧਾਰੀਵਾਲ ਦਾ ਪੇਸ਼ੈਂਟ ਸੀ ਜਿਸ ਦੀ ਉਮਰ 16 ਸਾਲ ਸੀ ਉਹ ਮੇਰੇ ਕੋਲ ਬੇਸਿਕਲੀ ਸੇਫਟੀ ਪਿਨ ਜਿਹਨੂੰ ਬਸਕੂਆ ਕਹਿੰਦੇ ਆ ਆਪਾਂ ਉਹ ਗਲਤੀ ਨਾਲ ਉਸਨੇ ਜਿਹੜਾ ਸੇਫਟੀ ਪਿਨ ਹੈ ਉਹ ਮੂੰਹ ਰਸਤੇ ਅੰਦਰ ਫੂਡ ਪਾਈਪ ਦੇ ਵਿੱਚ ਨਗਾ ਲਿਆ ਸੀ ਤੇ ਸਾਡੇ ਕੋਲ ਉਹ ਐਮਰਜੈਂਸੀ ਕੰਡੀਸ਼ਨ ਦੇ ਵਿੱਚ ਆਏ ਤੇ ਮੈਂ ਉਹਨਾਂ ਦਾ ਐਂਡੋਸਕੋਪਿਕਲੀ ਐਂਡੋਸਕੋਪੀ ਰਸਤੇ ਦੇਖਿਆ ਕਿ ਉਹਦਾ ਜਿਹੜਾ ਬਸਕੂਆ ਸੀ ਉਹ ਫੂਡ ਪਾਈਪ ਦੇ ਵਿੱਚ ਫਸਿਆ ਹੋਇਆ ਸੀ ਬਟ ਜਿਹੜੀ ਸਭ ਨਾਲੋਂ ਕ੍ਰਿਟੀਕਲ ਪੋਜੀਸ਼ਨ ਸੀ ਉਹ ਇਹ ਸੀਗੀ ਕਿ ਜਿਹੜਾ ਬਸਕੂਆ ਸੋ ਸੇਫਟੀ ਪਿਨ ਸੀ ਉਹ ਖੁੱਲਾ ਸੀ ਤਾਂ ਉਹਦਾ ਜਿਹੜਾ ਤਿੱਖੀ ਸੂਈ ਹੁੰਦੀ ਹੈਗੀ ਹੈ ਉਹ ਸਾਡੇ ਵਾਲੇ ਪਾਸੇ ਯਾਨੀ ਕਿ ਐਂਡੋਸਕੋਪੀ ਵਾਲੇ ਪਾਸੇ ਉਹਦਾ ਮੂੰਹ ਪਿਆ ਹੋਇਆ ਸੀ ਅਗਰ ਜੇ ਉਸ ਨੂੰ ਅਸੀਂ ਸਿੱਧਾ ਖਿੱਚਦੇ ਤਾਂ ਉਹ ਪੰਕਚਰ ਹੋ ਕੇ ਫੂਡ ਪਾਈਪ ਨੂੰ ਫਾੜ ਵੀ ਸਕਦੀ ਸੀ ਤਾਂ ਇਹਦੇ ਵਿੱਚ ਅਸੀਂ ਕੀ ਕੀਤਾ ਕਿ ਪਹਿਲਾਂ ਅਸੀਂ ਸੇਫਟੀ ਪਿੰਨ ਨੂੰ ਸਟਮਕ ਚ ਲੈ ਲੈ ਕੇ ਜਾ ਕੇ ਸਟੇਨਰ ਸੇਫਟੀ ਪਿੰਨ ਦੇ ਜਿਹੜੀ ਪਿਛਲਾ ਪੋਰਸ਼ਨ ਹੁੰਦਾ ਆ ਉਸ ਦੇ ਰਸਤ ਉਸ ਨੂੰ ਅਸੀਂ ਫੜਿਆ ਤੇ ਹੌਲੀ ਹੌਲੀ ਕਰਕੇ ਮੂੰਹ ਰਸਤੇ ਐਂਡੋਸਕੋਪੀ ਜਿਹਨੂੰ ਦੂਰਬੀਨ ਕਹਿੰਦੇ ਆ ਉਸ ਦੇ ਰਸਤੇ ਅਸੀਂ ਬਿਨਾ ਕੋਈ ਚੀਰ ਫਾੜ ਤੂੰ ਉਹ ਸੇਫਟੀ ਪਿੰਨ ਬਾਹਰ ਕੱਢ ਲਿਆ ਪੇਸ਼ੈਂਟ ਬਿਲਕੁਲ ਠੀਕ ਹੈ ਉਸ ਨੂੰ ਕੋਈ ਵੀ ਐਡਮਿਸ਼ਨ ਦੀ ਜ਼ਰੂਰਤ ਨਹੀਂ ਹੈ ਤੇ ਪੇਸ਼ੈਂਟ ਨੂੰ ਬਿਨਾ ਕੋਈ ਚੀਰ ਫਾੜ ਦੇ ਬਿਨਾ ਕੋਈ ਦਾਖਲੇ ਤੇ ਅਸੀਂ ਉਸ ਦਾ ਇਹ ਇਲਾਜ ਕੀਤਾ ਧੰਨਵਾਦ ਮੇਰੀ ਨਾ ਇਹ ਬੇਟੀ ਆ ਇਹਨਾਂ ਸਕੂਲ ਦਾ ਹੋਮਵਰਕ ਕਰ ਸੀ ਰਹੀ ਸੀ ਪ੍ਰੋਜੈਕਟ ਬਣਾ ਰਹੀ ਸੀ ਤੇ ਇਹਨੇ ਨਾ ਸੇਫਟੀ ਪਿੰਨ ਜਿਹੜੀ ਉਹ ਮੂੰਹ ਦੇ ਵਿੱਚ ਰੱਖੀ ਹੋਈ ਸੀ ਤੇ ਉਹ ਇਹਨੂੰ ਖਾਂਸੀ ਆਈ ਤੇ ਉਹ ਸੇਫਟੀ ਪਿੰਨ ਜਿਹੜੀ ਉਹ ਇਹਦੇ ਅੰਦਰ ਚਲ ਗਈ ਫਿਰ ਅਸੀਂ ਤਾਂ ਧਾਰੀਵਾਲ ਤੋਂ ਜਾਂ ਹੀ ਘੱਟੀ ਲੋ ਡਾਕਟਰ ਦੇ ਗਏ ਉਹਨਾਂ ਨੇ ਸਾਨੂੰ ਗਰਦਾਸਪੁਰ ਅਮਨਦੀਪ ਕੋ ਡਾਕਟਰ ਜਿਹੜਾ ਉਹਨਾਂ ਕੋ ਭੇਜਿਆ ਤੇ ਇਹਨਾਂ ਨੇ ਕਿ ਉਹ ਬਕਸੂ ਆ ਜਿਹੜਾ ਉਹ ਚੀਰ ਫਾਰ ਤੋਂ ਬਿਨਾ ਹੀ ਆਪਰੇਟ ਤੋਂ ਬਿਨਾ ਹੀ ਉਹ ਜਿਹੜਾ ਉਹ ਕੱਟ ਦਿੱਤਾ ਵਾ ਤੇ ਵਧੀਆ ਡਾਕਟਰ ਆ ਜੇ ਤਾਂ ਕੋਈ ਵੀ ਇਸ ਤਰ੍ਹਾਂ ਦੀ ਦਿੱਕਤ ਆ ਪ੍ਰੋਬਲਮ ਆ ਅਪਰੇਟ ਕਰਨ ਤੋਂ ਬਗੈਰ ਤੁਸੀਂ ਇਥੇ ਘੜਵਾ ਸਕਦੇ ਹੋ ਸਸੀ ਗੱਲ ਦੋਸਤੋ ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ ਮੈਂ ਸਿੱਧੂ ਲੀਵਰ ਐਂਡ ਗੈਸਟਰੋ ਸੁਪਰ ਸਪੈਸ਼ਲਿਟੀ ਦਾ ਓਨਰ ਹਾਂ ਮੇਰਾ ਸੈਂਟਰ ਜਿਹੜਾ ਕਿ ਸ਼ੁਭਮ ਇਨਕਲੇ ਬਟਾਲਾ ਰੋਡ ਗੁਰਦਾਸਪੁਰ ਦੇ ਵਿੱਚ ਸਥਿਤ ਹੈ ਇਸ ਵੀਡੀਓ ਰਸਤੇ ਮੈਂ ਅੱਜ ਇੱਕ ਇਨਫੋਰਮੇਸ਼ਨ ਸਾਰੇ ਲੋਕਾਂ ਨਾਲ ਸ਼ੇਅਰ ਕਰਨਾ ਚਾਹੁੰਦਾ ਹਾਂ ਮੇਰੇ ਕੋਲ ਇੱਕ ਧਾਰੀਵਾਲ ਦਾ ਪੇਸ਼ੈਂਟ ਸੀ ਜਿਸ ਦੀ ਉਮਰ 16 ਸਾਲ ਸੀ ਉਹ ਮੇਰੇ ਕੋਲ ਬੇਸਿਕਲੀ ਸੇਫਟੀ ਪਿੰਨ ਜਿਹਨੂੰ ਬਸਕੂਆ ਕਹਿੰਦੇ ਆ ਆਪਾਂ ਉਹ ਗਲਤੀ ਨਾਲ ਉਸਨੇ ਜਿਹੜਾ ਸੇਫਟੀ ਪਿੰਨ ਹੈ ਉਹ ਮੂੰਹ ਰਸਤੇ ਅੰਦਰ ਫੂਡ ਪਾਈਪ ਦੇ ਵਿੱਚ ਨਗਾ ਲਿਆ ਸੀ ਤੇ ਸਾਡੇ ਕੋਲ ਉਹ ਐਮਰਜੈਂਸੀ ਕੰਡੀਸ਼ਨ ਦੇ ਵਿੱਚ ਆਏ ਤੇ ਮੈਂ ਉਹਨਾਂ ਦਾ ਐਂਡੋਸਕੋਪਿਕਲੀ ਐਂਡੋਸਕੋਪੀ ਰਸਤੇ ਦੇਖਿਆ ਕਿ ਉਹਦਾ ਜਿਹੜਾ ਬਸਕੂਆ ਸੀ ਉਹ ਫੂਡ ਪਾਈਪ ਦੇ ਵਿੱਚ ਫਸਿਆ ਹੋਇਆ ਸੀ ਬਟ ਜਿਹੜੀ ਸਭ ਨਾਲੋਂ ਕ੍ਰਿਟੀਕਲ ਪੋਜੀਸ਼ਨ ਸੀ ਉਹ ਇਹ ਸੀਗੀ ਕਿ ਜਿਹੜਾ ਬਸਕੂਆ ਸੋਰ ਸੇਫਟੀ ਪਿੰਨ ਸੀ ਉਹ ਖੁੱਲਾ ਸੀ ਤਾਂ ਉਹਦਾ ਜਿਹੜਾ ਤਿੱਖੀ ਸੂਈ ਹੁੰਦੀ ਹੈਗੀ ਆ ਉਹ ਸਾਡੇ ਵਾਲੇ ਪਾਸੇ ਯਾਨੀ ਕਿ ਐਂਡੋਸਕੋਪੀ ਵਾਲੇ ਪਾਸੇ ਵੱਸਾ ਮੂੰਹ ਪਿਆ ਹੋਇਆ ਸੀ ਅਗਰ ਜੇ ਉਸਨੂੰ ਅਸੀਂ ਸਿੱਧਾ ਖਿੱਚਦੇ ਤਾਂ ਉਹ ਪੰਕਚਰ ਹੋ ਕੇ ਫੂਡ ਪਾਈਪ ਨੂੰ ਫਾੜ ਵੀ ਸਕਦੀ ਸੀ ਤਾਂ ਇਹਦੇ ਵਿੱਚ ਅਸੀਂ ਕੀ ਕੀਤਾ ਕਿ ਪਹਿਲਾਂ ਅਸੀਂ ਸੇਫਟੀ ਪਿੰਨ ਨੂੰ ਸਟਮਕ ਚ ਲੈ ਲੈ ਕੇ ਜਾ ਕੇ ਸਟੇਨਰ ਸੇਫਟੀ ਪਿੰਨ ਦੇ ਜਿਹੜੀ ਪਿਛਲਾ ਪੋਰਸ਼ਨ ਹੁੰਦਾ ਆ ਉਸ ਦੇ ਉਸ ਨੂੰ ਅਸੀਂ ਫੜਿਆ ਤੇ ਹੌਲੀ ਹੌਲੀ ਕਰਕੇ ਮੂੰਹ ਰਸਤੇ ਐਂਡੋਸਕੋਪੀ ਜਿਹਨੂੰ ਦੂਰਬੀਨ ਕਹਿੰਦੇ ਆ ਉਸ ਦੇ ਰਸਤੇ ਅਸੀਂ ਬਿਨਾ ਕੋਈ ਚੀਰ ਫਾੜ ਤੂੰ ਉਹ ਸੇਫਟੀ ਪਿੰਨ ਬਾਹਰ ਕੱਢ ਲਿਆ ਪੇਸ਼ੈਂਟ ਬਿਲਕੁਲ ਠੀਕ ਹੈ ਉਸ ਨੂੰ ਕੋਈ ਵੀ ਐਡਮਿਸ਼ਨ ਦੀ ਜ਼ਰੂਰਤ ਨਹੀਂ ਹੈ ਤੇ ਪੇਸ਼ੈਂਟ ਨੂੰ ਬਿਨਾ ਕੋਈ ਚੀਰ ਫਾੜ ਦੇ ਬਿਨਾ ਕੋਈ ਦਾਖਲੇ ਤੇ ਅਸੀਂ ਉਸ ਦਾ ਇਹ ਇਲਾਜ ਕੀਤਾ ਧੰਨਵਾਦ ਮੇਰੀ ਨਾ ਇਹ ਬੇਟੀ ਆ ਇਹ ਨਾ ਸਕੂਲ ਦਾ ਹੋਮਵਰਕ ਕਰ ਸੀ ਰਹੀ ਸੀ ਪ੍ਰੋਜੈਕਟ ਬਣਾ ਰਹੀ ਸੀ ਤੇ ਇਹਨੇ ਨਾ ਸੇਫਟੀ ਪਿੰਨ ਜਿਹੜੀ ਉਹ ਮੂੰਹ ਦੇ ਵਿੱਚ ਰੱਖੀ ਹੋਈ ਸੀ ਤੇ ਉਹ ਇਹਨੂੰ ਖਾਂਸੀ ਆਈ ਤੇ ਉਹ ਸੇਫਟੀ ਪਿੰਨ ਜਿਹੜੀ ਉਹ ਇਹਦੇ ਅੰਦਰ ਚਲ ਗਈ ਫਿਰ ਅਸੀਂ ਤਾਂ ਅਸੀਂ ਧਾਰੀਵਾਲ ਤੋਂ ਹੀ ਅਸੀਂ ਘੱਟੀ ਲੋ ਡਾਕਟਰ ਦੇ ਗਏ ਉਹਨਾਂ ਨੇ ਸਾਨੂੰ ਗਰਦਾਸਪੁਰ ਅਮਨਦੀਪ ਕੋ ਡਾਕਟਰ ਜਿਹੜਾ ਉਹਨਾਂ ਕੋ ਭੇਜਿਆ ਤੇ ਇਹਨਾਂ ਨੇ ਕਿ ਉਹ ਬਕਸੂ ਆ ਜਿਹੜਾ ਉਹ ਚੀਰ ਫਾਰ ਤੋਂ ਬਿਨਾ ਹੀ ਆਪਰੇਟ ਤੋਂ ਬਿਨਾ ਹੀ ਉਹ ਜਿਹੜਾ ਉਹ ਕੱਟ ਦਿੱਤਾ ਵਾ ਤੇ ਵਧੀਆ ਡਾਕਟਰ ਆ ਜੇ ਤੁਹਾਨੂੰ ਕਿਹਨ ਕੋਈ ਵੀ ਇਸ ਤਰ੍ਹਾਂ ਦੀ ਦਿੱਕਤ ਦਾ ਪ੍ਰੋਬਲਮ ਆ ਕਪਰੇਟ ਕਰਨ ਤੋਂ ਬਗੈਰ ਤੁਸੀਂ ਇਖੋੜਵਾ ਸਕਦੇ ਹੋ ਸਸੀ ਕਾਲ ਦੋਸਤੋ ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ ਮੈਂ ਸਿੱਧੂ ਲੀਵਰ ਐਂਡ ਗੈਸਟਰੋ ਸੁਪਰ ਸਪੈਸ਼ਲਿਟੀ ਦਾ ਓਨਰ ਹਾਂ ਮੇਰਾ ਸੈਂਟਰ ਜਿਹੜਾ ਕਿ ਸ਼ੁਭਮ ਇਨਕਲੇ ਬਟਾਲਾ ਰੋਡ ਗੁਰਦਾਸਪੁਰ ਦੇ ਵਿੱਚ ਸਥਿਤ ਹੈ ਇਸ ਵੀਡੀਓ ਰਸਤੇ ਮੈਂ ਅੱਜ ਇੱਕ ਇਨਫੋਰਮੇਸ਼ਨ ਸਾਰੇ ਲੋਕਾਂ ਨਾਲ ਸ਼ੇਅਰ ਕਰਨਾ ਚਾਹੁੰਦਾ ਹਾਂ ਮੇਰੇ ਕੋਲ ਇੱਕ ਧਾਰੀਵਾਲ ਦਾ ਪੇਸ਼ੈਂਟ ਸੀ ਜਿਸ ਦੀ ਉਮਰ 16 ਸਾਲ ਸੀ ਉਹ ਮੇਰੇ ਕੋਲ ਬੇਸਿਕਲੀ ਸੇਫਟੀ ਪਿਨ ਜਿਹਨੂੰ ਬਸਕੂਆ ਕਹਿੰਦੇ ਆ ਆਪਾਂ ਉਹ ਗਲਤੀ ਨਾਲ ਉਸਨੇ ਜਿਹੜਾ ਸੇਫਟੀ ਪਿਨ ਹੈ ਉਹ ਮੂੰਹ ਰਸਤੇ ਅੰਦਰ ਫੂਡ ਪਾਈਪ ਦੇ ਵਿੱਚ ਨਗਾ ਲਿਆ ਸੀ ਤੇ ਸਾਡੇ ਕੋਲ ਉਹ ਐਮਰਜੈਂਸੀ ਕੰਡੀਸ਼ਨ ਦੇ ਵਿੱਚ ਆਏ ਤੇ ਮੈਂ ਉਹਨਾਂ ਦਾ ਐਂਡੋਸਕੋਪਿਕਲੀ ਐਂਡੋਸਕੋਪੀ ਰਸਤੇ ਦੇਖਿਆ ਕਿ ਉਹਦਾ ਜਿਹੜਾ ਬਸਕੂਆ ਸੀ ਉਹ ਫੂਡ ਪਾਈਪ ਦੇ ਵਿੱਚ ਫਸਿਆ ਹੋਇਆ ਸੀ ਬਟ ਜਿਹੜੀ ਸਭ ਨਾਲੋਂ ਕ੍ਰਿਟੀਕਲ ਪੋਜੀਸ਼ਨ ਸੀ ਉਹ ਇਹ ਸੀਗੀ ਕਿ ਜਿਹੜਾ ਬਸਕੂਆ ਸੋ ਸੇਫਟੀ ਪਿਨ ਸੀ ਉਹ ਖੁੱਲਾ ਸੀ ਤਾਂ ਉਹਦਾ ਜਿਹੜਾ ਤਿੱਖੀ ਸੂਈ ਹੁੰਦੀ ਹੈਗੀ ਹੈ ਉਹ ਸਾਡੇ ਵਾਲੇ ਪਾਸੇ ਯਾਨੀ ਕਿ ਐਂਡੋਸਕੋਪੀ ਵਾਲੇ ਪਾਸੇ ਵਜਾ ਮੂੰਹ ਪਿਆ ਹੋਇਆ ਸੀ ਅਗਰ ਜੇ ਉਸ ਨੂੰ ਅਸੀਂ ਸਿੱਧਾ ਖਿੱਚਦੇ ਤਾਂ ਉਹ ਪੰਕਚਰ ਹੋ ਕੇ ਫੂਡ ਪਾਈਪ ਨੂੰ ਫਾੜ ਵੀ ਸਕਦੀ ਸੀ ਤਾਂ ਇਹਦੇ ਵਿੱਚ ਅਸੀਂ ਕੀ ਕੀਤਾ ਕਿ ਪਹਿਲਾਂ ਅਸੀਂ ਸੇਫਟੀ ਪਿੰਨ ਨੂੰ ਸਟਮਕ ਚ ਲੈ ਲੈ ਜਾ ਕੇ ਸਟੇਨਰ ਸੇਫਟੀ ਪਿਨ ਦੇ ਜਿਹੜੀ ਪਿਛਲਾ ਪੋਰਸ਼ਨ ਹੁੰਦਾ ਆ ਉਸਦੇ ਰਸਤ ਉਸ ਨੂੰ ਅਸੀਂ ਫੜਿਆ ਤੇ ਹੌਲੀ ਹੌਲੀ ਕਰਕੇ ਮੂੰਹ ਰਸਤੇ ਐਂਡੋਸਕੋਪੀ ਜਿਹਨੂੰ ਦੂਰਬਿੰਦ ਕਹਿੰਦੇ ਆ ਉਸਦੇ ਰਸਤੇ ਅਸੀਂ ਬਿਨਾ ਕੋਈ ਚੀਰ ਫਾੜ ਤੋਂ ਉਹ ਸੇਫਟੀ ਪਿਨ ਬਾਹਰ ਕੱਢਦੇ ਆ ਪੇਸ਼ੈਂਟ ਬਿਲਕੁਲ ਠੀਕ ਹੈ ਉਸ ਨੂੰ ਕੋਈ ਵੀ ਐਡਮਿਸ਼ਨ ਦੀ ਜ਼ਰੂਰਤ ਨਹੀਂ ਹੈ ਤੇ ਪੇਸ਼ੈਂਟ ਨੂੰ ਬਿਨਾ ਕੋਈ ਚੀਰ ਫਾੜ ਦੇ ਬਿਨਾ ਕੋਈ ਦਾਖਲੇ ਤੇ ਅਸੀਂ ਉਸ ਦਾ ਇਹ ਇਲਾਜ ਕੀਤਾ ਧੰਨਵਾਦ ਮੇਰੀ ਨਾ ਇਹ ਬੇਟੀ ਆ ਇਹਨਾਂ ਸਕੂਲ ਦਾ ਹੋਮਵਰਕ ਕਰ ਸੀ ਰਹੀ ਸੀ ਪ੍ਰੋਜੈਕਟ ਬਣਾ ਰਹੀ ਸੀ ਤੇ ਇਹਨੇ ਨਾ ਸੇਫਟੀ ਪਿੰਨ ਜਿਹੜੀ ਉਹ ਮੂੰਹ ਦੇ ਵਿੱਚ ਰੱਖੀ ਹੋਈ ਸੀ ਤੇ ਉਹ ਇਹਨੂੰ ਖਾਂਸੀ ਆਈ ਤੇ ਉਹ ਸੇਫਟੀ ਪਿੰਨ ਜਿਹੜੀ ਉਹ ਇਹਦੇ ਅੰਦਰ ਚਲ ਗਈ ਫਿਰ ਅਸੀਂ ਤਾਂ ਹੀ ਧਾਰੀਵਾਲ ਤੋਂ ਹੀ ਅਸੀਂ ਘੱਟੀ ਲੋ ਡਾਕਟਰ ਦੇ ਗਏ ਉਹਨਾਂ ਨੇ ਸਾਨੂੰ ਗਰਦਾਸਪੁਰ ਅਮਨਦੀਪ ਕੋ ਡਾਕਟਰ ਜਿਹੜਾ ਉਹਨਾਂ ਕੋ ਭੇਜਿਆ ਤੇ ਇਹਨਾਂ ਨੇ ਕਿ ਉਹ ਬਕਸੂ ਆ ਜਿਹੜਾ ਉਹ ਚੀਰ ਫਾਰ ਤੋਂ ਬਿਨਾ ਹੀ ਆਪਰੇਟ ਤੋਂ ਬਿਨਾ ਹੀ ਉਹ ਜਿਹੜਾ ਉਹ ਕੱਟ ਦਿੱਤਾ ਵਾ ਤੇ ਵਧੀਆ ਡਾਕਟਰ ਆ ਜੇ ਤਾਂ ਕਿਹਨ ਕੋਈ ਵੀ ਇਸ ਤਰ੍ਹਾਂ ਦੀ ਦਿੱਕਤ ਦਾ ਪ੍ਰੋਬਲਮ ਆ ਅਪਰੇਟ ਕਰਨ ਤੋਂ ਬਗੈਰ ਤੁਸੀਂ ਇਖੇੜਵਾ ਸਕਦੇ ਹੋ ਸਸੀ ਕਾਲ ਦੋਸਤੋ ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ ਮੈਂ ਸਿੱਧੂ ਲੀਵਰ ਐਂਡ ਗੈਸਟਰੋ ਸੁਪਰ ਸਪੈਸ਼ਲਿਟੀ ਦਾ ਓਨਰ ਹਾਂ ਮੇਰਾ ਸੈਂਟਰ ਜਿਹੜਾ ਕਿ ਸ਼ੁਭਮ ਇਨਕਲੇ ਬਟਾਲਾ ਰੋਡ ਗੁਰਦਾਸਪੁਰ ਦੇ ਵਿੱਚ ਸਥਿਤ ਹੈ ਇਸ ਵੀਡੀਓ ਰਸਤੇ ਮੈਂ ਅੱਜ ਇੱਕ ਇਨਫੋਰਮੇਸ਼ਨ ਸਾਰੇ ਲੋਕਾਂ ਨਾਲ ਸ਼ੇਅਰ ਕਰਨਾ ਚਾਹੁੰਦਾ ਮੇਰੇ ਕੋਲ ਇੱਕ ਧਾਰੀਵਾਲ ਦਾ ਪੇਸ਼ੈਂਟ ਸੀ ਜਿਸ ਦੀ ਉਮਰ 16 ਸਾਲ ਸੀ ਉਹ ਮੇਰੇ ਕੋਲ ਬੇਸਿਕਲੀ ਸੇਫਟੀ ਪਿਨ ਜਿਹਨੂੰ ਬਸਕੂਆ ਕਹਿੰਦੇ ਆ ਆਪਾਂ ਉਹ ਗਲਤੀ ਨਾਲ ਉਸਨੇ ਜਿਹੜਾ ਸੇਫਟੀ ਪਿਨ ਹੈ ਉਹ ਮੂੰਹ ਰਸਤੇ ਅੰਦਰ ਫੂਡ ਪਾਈਪ ਦੇ ਵਿੱਚ ਨਗਾ ਲਿਆ ਸੀ ਤੇ ਸਾਡੇ ਕੋਲ ਉਹ ਐਮਰਜੈਂਸੀ ਕੰਡੀਸ਼ਨ ਦੇ ਵਿੱਚ ਆਏ ਤੇ ਮੈਂ ਉਹਨਾਂ ਦਾ ਐਂਡੋਸਕੋਪਿਕਲੀ ਐਂਡੋਸਕੋਪੀ ਰਸਤੇ ਦੇਖਿਆ ਕਿ ਉਹਦਾ ਜਿਹੜਾ ਬਸਕੂਆ ਸੀ ਉਹ ਫੂਡ ਪਾਈਪ ਦੇ ਵਿੱਚ ਫਸਿਆ ਹੋਇਆ ਸੀ ਬਟ ਜਿਹੜੀ ਸਭ ਨਾਲੋਂ ਕ੍ਰਿਟੀਕਲ ਪੋਜੀਸ਼ਨ ਸੀ ਉਹ ਇਹ ਸੀ ਕਿ ਜਿਹੜਾ ਬਸਕੂਆ ਸੌਰ ਸੇਫਟੀ ਪਿਨ ਸੀ ਉਹ ਖੁੱਲਾ ਸੀ ਤਾਂ ਉਹਦਾ ਜਿਹੜਾ ਤਿੱਖੀ ਸੂਈ ਹੁੰਦੀ ਹੈਗੀ ਹੈ ਉਹ ਸਾਡੇ ਵਾਲੇ ਪਾਸੇ ਯਾਨੀ ਕਿ ਐਂਡੋਸਕੋਪੀ ਵਾਲੇ ਪਾਸੇ ਉਹਦਾ ਮੂੰਹ ਪਿਆ ਹੋਇਆ ਸੀ ਅਗਰ ਜੇ ਉਸ ਨੂੰ ਅਸੀਂ ਸਿੱਧਾ ਖਿੱਚਦੇ ਤਾਂ ਉਹ ਪੰਕਚਰ ਹੋ ਕੇ ਫੂਡ ਪਾਈਪ ਨੂੰ ਫਾੜ ਵੀ ਸਕਦੀ ਸੀ ਤਾਂ ਇਹਦੇ ਵਿੱਚ ਅਸੀਂ ਕੀ ਕੀਤਾ ਕਿ ਪਹਿਲਾਂ ਅਸੀਂ ਸੇਫਟੀ ਪਿੰਨ ਨੂੰ ਸਟਮਕ ਚ ਲੈ ਲੈ ਜਾ ਕੇ ਸਟੇਨਰ ਸੇਫਟੀ ਪਿਨ ਦੇ ਜਿਹੜੀ ਪਿਛਲਾ ਪੋਰਸ਼ਨ ਹੁੰਦਾ ਆ ਉਸਦੇ ਉਸ ਨੂੰ ਅਸੀਂ ਫੜਿਆ ਤੇ ਹੌਲੀ ਹੌਲੀ ਕਰਕੇ ਮੂੰਹ ਰਸਤੇ ਐਂਡੋਸਕੋਪੀ ਜਿਹਨੂੰ ਦੂਰਬੀਨ ਕਹਿੰਦੇ ਆ ਉਸਦੇ ਰਸਤੇ ਅਸੀਂ ਬਿਨਾ ਕੋਈ ਚੀਰ ਫਾੜ ਤੋਂ ਉਹ ਸੇਫਟੀ ਪਿਨ ਬਾਹਰ ਕੱਢਦੇ ਆ ਪੇਸ਼ੈਂਟ ਬਿਲਕੁਲ ਠੀਕ ਹੈ ਉਸ ਨੂੰ ਕੋਈ ਵੀ ਐਡਮਿਸ਼ਨ ਦੀ ਜ਼ਰੂਰਤ ਨਹੀਂ ਹੈ ਤੇ ਪੇਸ਼ੈਂਟ ਨੂੰ ਬਿਨਾ ਕੋਈ ਚੀਰ ਫਾੜ ਦੇ ਬਿਨਾ ਕੋਈ ਦਾਖਲੇ ਤੇ ਅਸੀਂ ਉਸ ਦਾ ਇਹ ਇਲਾਜ ਕੀਤਾ ਧੰਨਵਾਦ